ਜਦੋਂ ਗੁਰੂ ਸਾਹਿਬ ਨੇ ਵੀ ਕਿਹਾ ਨਾ ਕਿ ਚੋਂ ਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ, ਕਿ ਜਦੋਂ ਜ਼ੁਲਮ ਨੂੰ ਰੋਕਣ ਦੇ ਬਾਕੀ ਸਾਰੇ ਹੋਰ ਹੀਲੇ ਖਤਮ ਹੋ ਜਾਣ, ਨਾ ਬਚਣ ਜਦੋਂ ਤੁਹਾਡੇ ਕੋਲ, ਫਿਰ ਸ਼ਮਸ਼ੀਰ ਦੇ ਦਸਤੇ ਨੂੰ ਹੱਥ ਪਾ ਲੈਣਾ ਚਾਹੀਦਾ। ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਅਸਮੰਜਸ 'ਚ ਜੀ ਰਹੇ ਨੇ, ਠੀਕ ਗਲਤ ਦਾ ਫੈਸਲਾ ਨਹੀਂ ਕਰ ਪਾ ਰਹੇ, ਉਹ ਸਿਰਫ ਜ਼ਰੂਰਤਾਂ ਦੇ ਮਗਰ ਦੌੜ ਰਹੇ ਆ।
ਕਦੋਂ ਹਾਰਦਾ ਹੈ ਤੁਹਾਨੂੰ ਲੱਗਦਾ ਆਪਣੀ ਜ਼ਿੰਦਗੀ ਦੇ ਵਿੱਚ, ਚਾਹੇ ਉਹ ਜਿੰਨਾ ਮਰਜ਼ੀ ਸਟਰੋਂਗ ਹੋਵੇ?
ਜਦੋਂ ਦਿਮਾਗੀ ਤੌਰ ਤੇ ਹਾਰ ਜਾਏ, ਜਦ ਤੱਕ ਉਹਦਾ ਮਾਈਂਡ ਨਹੀਂ ਹਾਰਦਾ ਨਾ, ਉਹ ਫਿਰ ਡਿੱਗ ਡਿੱਗ ਕੇ ਵੀ ਉੱਠਦਾ ਰਹਿੰਦਾ। ਕਹਿੰਦੇ ਨੇ ਯਾਰ ਆਹ ਹੁਣ ਟੁੱਟਾ ਜਾ ਕੇ, ਅਸੀਂ ਐਵੇਂ ਸਾਲ ਦੇ ਲੱਗੇ ਹੋਏ ਸੀ, ਹਨਾ। ਔਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਪਹਿਲੀ ਸੱਟ ਸੀ ਨਾ, ਉਹਨੇ ਡਿਸਾਈਡ ਕੀਤਾ ਸੀ ਪੱਥਰ ਕਿੱਥੋਂ ਟੁੱਟੇਗਾ।
ਅੱਜ ਦੀ ਸਾਡੀ ਜਨਰੇਸ਼ਨ ਹੈਗੀ ਹੈ ਜਾਂ ਸਾਡੀ ਜੋ ਜਨਰੇਸ਼ਨ ਸੀ, ਮੈਂ ਨਾਈਨਟੀ ਬੋਰਨ ਆ, ਹੈ ਨਾ, ਉਦੋਂ ਤੱਕ ਵੀ ਥੋੜ੍ਹੇ ਬਹੁਤ ਇੰਟਰਸਟ ਸੀਗੇ, ਬਟ ਹੁਣ ਦੀ ਜਿਹੜੀ ਜਨਰੇਸ਼ਨ ਹੈ ਬਿਲਕੁਲ ਇੰਟਰਸਟ ਨਹੀਂ। ਮੋਸਟਲੀ ਅਸੀਂ ਦੇਖਦੇ ਹਾਂ ਪੇਰੈਂਟਸ ਵੱਲੋਂ ਹੀ ਨਹੀਂ ਇਹੋ ਜਿਹੀ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ ਹੈ। ਸੋ ਤੁਹਾਨੂੰ ਲੱਗਦਾ ਹਾਂ ਜਿੱਦਾਂ ਗੱ ਤੁਸੀਂ ਗੱਤਕੇ ਦੇ ਗਰੁੱਪ ਦੇ ਵਿੱਚ ਸੀਗੇ, ਉਹ ਚੀਜ਼ਾਂ ਸਾਡੇ ਪੰਜਾਬ ਦੇ ਘੱਟੋ ਘੱਟ ਜਿਹੜੇ ਬੱਚਿਆਂ ਨੂੰ ਉਹ ਸਿੱਖਣੀਆਂ ਜ਼ਰੂਰੀ ਨੇ?
ਬਿਲਕੁਲ ਜੀ, ਦੇਖੋ ਉਹ ਸਾਡੇ ਵਿਰਾਸਤ ਤਾਂ ਹੈਗੀ ਹੈ ਨਾ।
ਬਿਲਕੁਲ।
ਔਰ ਕਈ ਵਾਰੀ ਬਹੁਤ ਸਿਚੁਏਸ਼ਨਸ ਇੱਦਾਂ ਦੀਆਂ ਬਣ ਜਾਂਦੀਆਂ ਜਿੱਥੇ ਦੂਜੇ ਹਥਿਆਰਾਂ ਦੀ ਵਰਤੋਂ ਨਹੀਂ ਵੀ ਹੁੰਦੀ। ਕਲੋਜ਼ ਫਾਈਟ ਵਿੱਚ ਕਈ ਲੋਕ ਤੁਹਾਡੇ ਤੇ ਅਟੈਕ ਇਸ ਤਰ੍ਹਾਂ ਕਰ ਦਿੰਦੇ ਨੇ ਕਿ ਤੁਹਾਡੇ ਕੋਲ ਅਗਰ ਉਹ ਸ਼ਸਤਰ ਤੁਹਾਡੇ ਕੋਲ, ਇੱਕ ਗੱਲ ਯਾਦ ਰੱਖਿਓ, ਗੁਰੂ ਸਾਹਿਬ ਨੇ ਜਾਂ ਪੰਜਾਬ ਦੀ ਧਰਤੀ ਦੇ ਕਿਸੇ ਵੀ ਉਪਦੇਸ਼ਕ ਨੇ ਕਦੇ ਵੀ ਹਥਿਆਰ ਸਾਨੂੰ ਆਫੈਂਸਿਵ ਹੋ ਕੇ ਯੂਜ਼ ਕਰਨਾ ਨਹੀਂ ਸਿਖਾਇਆ।
ਅਟੈਕ ਕਰਦੇ। ਹੂੰ
ਉਹਨਾਂ ਨੇ ਸਿਰਫ ਸਾਨੂੰ ਸਵੈ ਰੱਖਿਆ ਲਈ, ਆਤਮ ਆਤਮ ਰੱਖਿਆ ਲਈ ਦੱਸਿਆ।
ਬਚਾ ਲਈ, ਬਿਲਕੁਲ। ਹੂੰ
ਜਦੋਂ ਗੁਰੂ ਸਾਹਿਬ ਨੇ ਵੀ ਕਿਹਾ ਨਾ ਕਿ ਚੋਂ ਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ, ਕਿ ਜਦੋਂ ਜ਼ੁਲਮ ਨੂੰ ਰੋਕਣ ਦੇ ਬਾਕੀ ਸਾਰੇ ਹੋਰ ਹੀਲੇ ਖਤਮ ਹੋ ਜਾਣ, ਨਾ ਬਚਣ ਜਦੋਂ ਤੁਹਾਡੇ ਕੋਲ, ਫਿਰ ਸ਼ਮਸ਼ੀਰ ਦੇ ਦਸਤੇ ਨੂੰ ਹੱਥ ਪਾ ਲੈਣਾ ਚਾਹੀਦਾ, ਕਿਉਂਕਿ ਫਿਰ ਤੁਸੀਂ ਸੈਲਫ ਡਿਫੈਂਸ ਲਈ ਪਾਇਆ।
ਜੀ,
ਤੇ ਇਹ ਸਾਡੇ ਇਤਿਹਾਸ ਦੇ ਵਿੱਚ ਸ਼ਸਤਰ ਦੀ ਮਹੱਤਤਾ ਰਹੀ ਹੈ। ਔਰ ਮੈਂ ਸਮਝਦਾ ਕਿ ਡੈਫੀਨੇਟਲੀ ਜੇ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨਾ ਹੈ ਤਾਂ ਉਹਨਾਂ ਇਤਿਹਾਸਕ ਮਾਨਤਾਵਾਂ ਦੇ ਨਾਲ ਔਰ ਵਿਸ਼ੇਸ਼ਤਾਵਾਂ ਦੇ ਨਾਲ ਵੀ ਜੋੜਨਾ ਪਏਗਾ।
ਜ਼ਰੂਰੀ ਵੀ ਹੈਗਾ, ਬਿਲਕੁਲ।
ਹੂੰ।
ਅਕਾਲ ਦਾ ਮਤਲਬ ਹੈ ਜਿਹਨੂੰ ਕਦੀ ਖਤਮ ਨਹੀਂ ਕੀਤਾ ਜਾ ਸਕਦਾ, ਇਮੋਰਟਲ, ਹੈ ਨਾ। ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਕਿ ਹਉਮੈ ਹੀ ਲੈ ਲਈਏ ਅਸੀਂ, ਹੈ ਨਾ, ਬਹੁਤ ਸਾਰੀ ਚੀਜ਼ਾਂ ਹੈ ਜੋ ਸਾਡੇ ਵਿੱਚ ਹੈਗੀਆਂ ਤੇ ਬਹੁਤ ਸਾਰੀਆਂ ਨਹੀਂ ਵੀ ਹੈਗੀਆਂ, ਬਟ ਨੈਗੇਟਿਵ ਚੀਜ਼ਾਂ ਜਿਹੜੀਆਂ ਇੱਕ ਇਨਸਾਨ ਦੇ ਵਿੱਚ ਅਸੀਂ ਜ਼ਿਆਦਾ ਅੱਜ ਕੱਲ੍ਹ ਵੇਖਦੇ ਹਾਂ, ਕਹਿ ਲਈਏ ਕਿ ਮਾਹੌਲ ਇਹੋ ਜਿਹਾ ਜਾਂ ਨੈਗੇਟਿਵਿਟੀ ਇੱਦਾਂ ਦੀ ਬਣ ਗਈ ਹੈ ਜਾਂ ਇਹੋ ਜਿਹੇ ਔਰੇ ਦੇ ਵਿੱਚ ਅਸੀਂ ਰਹਿਣ ਲੱਗ ਪਏ ਹਾਂ ਕਿ ਜਿਹੜੀ ਨੈਗੇਟਿਵ ਚੀਜ਼ਾਂ ਸਾਡੇ ਵਿੱਚ ਰਹਿੰਦੀਆਂ ਨੇ। ਸੋ ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਇੰਨਾ ਕੁ ਹੈਗਾ ਹੈ ਸਹਿਣ, ਮਤਲਬ ਇੰਨਾ ਕੁ ਸਮਝਦੇ ਆ ਕਿ ਹਾਂ, ਕਿਹੜੀਆਂ ਚੀਜ਼ਾਂ ਸਾਡੇ ਅੰਦਰੋਂ ਖਤਮ ਹੋਣੀਆਂ ਜ਼ਰੂਰੀ ਹੈ ਤੇ ਕਿਹੜੀਆਂ ਅਸੀਂ ਅਡੈਪਟ ਕਰੀਏ ਨਵੀਆਂ?
ਨਹੀਂ, ਇਹ ਇਹ ਬਹੁਤ ਵੱਡੀ ਕਮੀ ਹੈ, ਲੋਕ ਸਮਝ ਨਹੀਂ ਪਾ ਰਹੇ।
ਹੂੰ
ਲੋਕ ਕਨਫਿਊਜ਼ਡ ਨੇ। ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਅਸਮੰਜਸ 'ਚ ਜੀ ਰਹੇ ਨੇ, ਠੀਕ ਗਲਤ ਦਾ ਫੈਸਲਾ ਨਹੀਂ ਕਰ ਪਾ ਰਹੇ।
ਬਿਲਕੁਲ।
ਉਹ ਸਿਰਫ ਜ਼ਰੂਰਤਾਂ ਦੇ ਮਗਰ ਦੌੜ ਰਹੇ ਆ। ਸਾਡੀਆਂ ਜ਼ਰੂਰਤਾਂ ਪ੍ਰਾਇਓਰਟੀ ਨੇ ਇਸ ਵੇਲੇ, ਨਾ ਕਿ ਠੀਕ ਗਲਤ। ਬਹੁਤ ਸਾਰੀਆਂ ਚੀਜ਼ਾਂ ਅਸੀਂ ਕਿਸੇ ਵੀ ਤਰੀਕੇ ਸਾਨੂੰ ਚਾਹੀਦੀਆਂ ਨੇ ਬਸ, ਹੈ ਨਾ, ਉਹਦੇ 'ਚ ਮੋਰੈਲਿਟੀ ਮਰਦੀ ਹੈ ਤਾਂ ਭਾਵੇਂ ਮਰ ਜੇ। ਸੋ ਉਸ ਸੁਸਾਇਟੀ ਦਾ ਬਹੁਤ ਜ਼ਿਆਦਾ ਮਤਲਬ ਮੈਨੂੰ ਲੱਗਦਾ ਨਹੀਂ ਕਿ ਭਲਾ ਹੋ ਸਕਦਾ ਜਿਹਦੇ 'ਚ ਮੋਰੈਲਿਟੀ ਮਰ ਗਈ ਔਰ ਤੁਹਾਡੀਆਂ ਜ਼ਰੂਰਤਾਂ ਜਿਹੜੀਆਂ ਨੇ ਉਹ ਤੁਹਾਡੇ 'ਤੇ ਭਾਰੂ ਹੋ ਗਈਆਂ।
ਹੂੰ
ਔਰ ਇਹ ਮਜਬੂਰੀ ਵੀ ਬਣ ਗਈ ਕਈ ਲੋਕਾਂ ਦੀ, ਕਿਉਂਕਿ ਕਈਆਂ ਦੀ ਤਾਂ ਬ੍ਰੈਡ ਐਂਡ ਬਟਰ ਹੀ ਜ਼ਰੂਰਤ ਹੈ, ਉਹੀ ਨਹੀਂ ਪੂਰਾ ਹੋ ਰਿਹਾ, ਰੋਟੀ ਦਾਲ ਹੀ ਨਹੀਂ ਪੂਰੀ ਹੋ ਰਹੀ।
ਉਹੀ ਨਹੀਂ ਹੂੰ
ਸੋ ਅੱਜ ਦਾ ਯੁੱਗ ਜਿਹੜਾ ਮੈਨੂੰ ਲੱਗਦਾ ਕਿ ਇਹ ਪਹਿਲੇ ਯੁੱਗ ਨਾਲੋਂ ਬਹੁਤ ਡਿਫਰੈਂਟ ਹੈ, ਪਰ ਸਾਰੇ ਹੀ ਪਤਾ ਨਹੀਂ ਕਿਉਂ ਹੈਲਪਲੈਸ ਜਿਹਾ ਫੀਲ ਕਰਦੇ ਪਏ ਨੇ। ਹਰ ਬੰਦਾ ਕਹਿ ਰਿਹਾ ਕਿ ਠੀਕ ਹੋਣਾ ਚਾਹੀਦਾ, ਪਰ ਠੀਕ ਹੋ ਨਹੀਂ ਰਿਹਾ।
ਹੋ ਨਹੀਂ ਰਿਹਾ, ਗੱਲ ਹਰ ਕੋਈ ਕਰ ਰਿਹਾ।
ਹਰ ਗੱਲ ਹਰ ਕੋਈ ਕਰ ਰਿਹਾ, ਪਰ ਇਹਦਾ ਮਤਲਬ ਕੋਈ ਇਹਦਾ ਮਤਲਬ ਕੋਈ ਕਮਾਲ ਦੀ ਡਿਫਰੈਂਟ ਤਰ੍ਹਾਂ ਦੀ ਹੈਲਪਲੈਸਨੈਸ ਹੈ ਜਿਹੜੀ ਇਹਨੂੰ ਕਿਸੇ ਪਾਸੇ ਨਹੀਂ ਲੱਗਣ ਦੇ ਰਹੀ।
ਹਾਂ, ਤੇ ਇਨਸਾਨ ਕਦੋਂ ਹਾਰਦਾ ਹੈ ਤੁਹਾਨੂੰ ਲੱਗਦਾ ਆਪਣੀ ਜ਼ਿੰਦਗੀ ਦੇ ਵਿੱਚ, ਚਾਹੇ ਉਹ ਜਿੰਨਾ ਮਰਜ਼ੀ ਸਟਰੋਂਗ ਹੋਵੇ?
ਜਦੋਂ ਦਿਮਾਗੀ ਤੌਰ ਤੇ ਹਾਰ ਜੇ।
ਹੂੰ
ਜਦ ਤੱਕ ਉਹਦਾ ਮਾਈਂਡ ਨਹੀਂ ਹਾਰਦਾ ਨਾ, ਉਹ ਫਿਰ ਡਿੱਗ ਡਿੱਗ ਕੇ ਵੀ ਉੱਠਦਾ ਰਹਿੰਦਾ, ਫਿਰ ਹੰਬਲੇ ਮਾਰਦਾ। ਜਦੋਂ ਉਹਦੇ ਮਨ ਨੇ ਕਹਿ ਤਾ, ਉਹਦੇ ਮਾਈਂਡ ਨੇ ਕਹਿ ਤਾ ਕਿ ਨਹੀਂ ਹੁਣ ਕੋਈ ਫਾਇਦਾ ਨਹੀਂ, ਉਦੋਂ ਹਾਰ ਜਾਂਦਾ ਬੰਦਾ। ਔਰ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਇਸ ਗੱਲ ਨੂੰ ਨਹੀਂ ਸਮਝਦੇ ਕਿ ਅਸੀਂ ਇੱਕ ਪੱਥਰ ਤੋੜਨ ਲਈ ਉਹਦੇ ਤੇ ਸੌ ਵਾਰੀ ਹੈਮਰ ਮਾਰਿਆ, ਹਨਾ, ਉਹ ਟੁੱਟ ਗਿਆ।
ਹੂੰ
ਕਈ ਲੋਕ ਨੜਿਨਵੇਂ ਵਾਰੀ ਮਾਰ ਕੇ ਹਟ ਜਾਂਦੇ, ਇਹ ਨਹੀਂ ਟੁੱਟਣਾ। ਉਹਨੂੰ ਇਹ ਨਹੀਂ ਪਤਾ ਕਿ ਆਖਰੀ ਇੱਕ ਹੈਮਰ ਚਾਹੀਦਾ ਸੀ, ਫਿਰ ਉਹਨੇ ਟੁੱਟ ਜਾਣਾ ਸੀ।
ਆਖਿਰ ਹੂੰ
ਉਹ ਨੜਿਨਵੇਂ ਤੋਂ ਮੁੜ ਗਏ, ਅਠਾਨਵੇਂ ਤੋਂ ਮੁੜ ਗਏ, ਲਾਸਟ ਹੈਮਰ ਨਹੀਂ ਮਾਰਿਆ, ਲਾਸਟ ਦੋ ਹੈਮਰ ਨਹੀਂ ਮਾਰੇ।
ਹੂੰ
ਜਾਂ ਇਹ ਕਹਿ ਲਓ ਕਿ ਕਈ ਲੋਕ ਕਹਿੰਦੇ ਨੇ ਯਾਰ ਆਹ ਹੁਣ ਟੁੱਟਾ ਜਾ ਕੇ, ਅਸੀਂ ਐਵੇਂ ਸਾਲ ਦੇ ਲੱਗੇ ਹੋਏ ਸੀ, ਹਨਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਪਹਿਲੀ ਸੱਟ ਸੀ ਨਾ, ਉਹਨੇ ਡਿਸਾਈਡ ਕੀਤਾ ਸੀ ਪੱਥਰ ਕਿੱਥੋਂ ਟੁੱਟੇਗਾ।
ਹੂੰ
ਉਹਨੇ ਉਹਦੇ 'ਚ ਪਹਿਲਾ ਧਮਕ ਪੈਦਾ ਕੀਤੀ ਸੀ, ਉਹਨੇ ਪਹਿਲੀ ਤਰੇੜ ਅੰਦਰੋਂ ਅੰਦਰੀ ਪੈਦਾ ਕੀਤੀ ਸੀ, ਆਖਰੀ ਹੈਮਰ ਨੇ ਉਹਨੂੰ ਤੋੜਿਆ। ਸੋ ਇਹਨੂੰ ਸਮਝਣਾ ਚਾਹੀਦਾ, ਇਹਦੇ ਨਾਲ ਅੱਗੇ ਚੱਲਣਾ ਚਾਹੀਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।